ਜਦੋਂ ਸਾਰੇ ਉੱਠ ਕੇ ਚਲੇ ਗਏ ਨਾ, 52 ਕਵੀ ਭਾਈ ਨੰਦ ਲਾਲ ਵਰਗੇ, ਭਾਈ ਹੀਰੋ ਵਰਗੇ, ਜਿਹੜੇ ਮਹਾਰਾਜ ਦੀ ਉਸਤਤ ਕਰਦੇ ਹੁੰਦੇ ਸੀ ਰਾਗਾਂ 'ਚ, ਉਹ ਬੈਠੇ ਸੀ। ਉਹਨਾਂ ਨੇ ਬੁਲਾ ਲਿਆ। ਉਹ ਕਹਿੰਦੇ, ਲਾਲ ਸਿਆਂ, ਆਹ ਤੈਂ ਕੀ ਕੀਤਾ? ਇੱਥੋਂ ਤੱਕ ਤਾਂ ਠੀਕ ਸੀ ਬਈ ਇਹਦੇ ਵਿੱਚ ਦੀ ਕੋਈ ਤੀਰ ਤਲਵਾਰ ਪਾਰ ਹੋ ਨਹੀਂ ਸਕਦਾ, ਤੇ ਤੂੰ ਗੁਰੂ ਨੂੰ ਕਹਿ ਤਾ ਵੀ ਤੁਹਾਡਾ ਤੀਰ ਨਹੀਂ ਲੰਘਣਾ। ਉਹ ਜਿਹੜਾ ਮਾਇਆ ਦਾ ਪਰਦਾ ਸੀ, ਉਹ ਉੱਠ ਗਿਆ। ਕਹਿੰਦਾ, ਅੱਛਾ, ਐਂ ਕਿਹਾ ਗਿਆ ਗੁਰੂ ਨੂੰ? ਉਹ ਆਂਹਦੇ, ਹਾਂ ਜੀ। ਉਹ ਕਹਿੰਦਾ, ਫਿਰ ਹੁਣ ਬਚਾਓ ਮੈਨੂੰ। ਉਹ ਕਹਿੰਦੇ, ਪੰਜ ਪਿਆਰੇ ਜਿਹੜੇ ਕਲਗੀ ਵਾਲੇ ਗੁਰੂ ਨੇ ਸਾਜੇ ਨਾ ਵਿਸਾਖੀ ਵਾਲੇ ਦਿਨ, ਉਹਨਾਂ ਨੂੰ ਆਪ ਦਾ ਸਰੂਪ ਦਿੱਤਾ ਕਲਗੀ ਵਾਲੇ ਗੁਰੂ ਨੇ। ਮਹਾਰਾਜ ਨੇ ਲਿਖਤਾ, ਕਹਿੰਦੇ, ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹੂੰ ਕਰੂੰ ਨਿਵਾਸ। ਕਹਿੰਦੇ ਖਾਲਸੇ ਨੂੰ ਆਪ ਦਾ ਰੂਪ ਦਿੱਤਾ, ਉਹ ਪੰਜਾਂ ਪਿਆਰਿਆਂ ਦੇ ਚਰਨਾਂ 'ਚ ਚਲਿਆ ਜਾ, ਉਹਨਾਂ ਦੇ ਚਰਨਾਂ ਤੇ ਢਹਿ ਕੇ ਮਾਫੀ ਮੰਗ ਲੈ, ਹੋ ਸਕਦਾ ਤੂੰ ਬਖਸ਼ਿਆ ਜਾਵੇਂ, ਨਹੀਂ ਧਰਤੀ ਅਸਮਾਨ ਦੀ ਪਾਵਰ 'ਚ ਤੂੰ ਕਿਤੇ ਬਖਸ਼ਿਆ ਨਹੀਂ ਜਾਣਾ। ਲਓ ਪਿਆਰਿਓ, ਸੁਣਿਓ। ਫਿਰ ਅੱਧੀ ਰਾਤ ਦਾ ਸਮਾਂ, ਪੰਜ ਪਿਆਰੇ ਠਾਲ ਲਏ। ਪੰਜਾਂ ਪਿਆਰਿਆਂ ਦੇ ਚਰਨਾਂ 'ਚ ਜਾ ਕੇ ਇੱਕ ਆਵਾਜ਼ ਦਿੰਦਾ ਮਿਸਤਰੀ ਲਾਲ ਸਿੰਘ ਆ, ਸੁਣਿਓ ਕੀ ਕਹਿੰਦੇ। ਕਹਿੰਦਾ, ਖਾਲਸਾ ਜੀ, ਮੈਥੋਂ ਹੋ ਗਈ ਗਲਤੀ, ਤੁਸੀਂ ਸੱਚੇ ਪਾਤਸ਼ਾਹ ਦਾ ਸਰੂਪ ਹੋ ਪੰਜ ਪਿਆਰੇ, ਮੇਰੇ ਤੇ ਕਿਰਪਾ ਕਰੋ। ਮੈਂ ਗੁਰੂ ਨਾਲ ਸ਼ਰਤ ਲਾ ਬੈਠਾ, ਮੈਂ ਆਇਆ ਤਾਂ ਸੀ ਲੈਣ ਦਰਬਾਰ 'ਚ ਖੁਸ਼ੀਆਂ, ਹੁਣ ਲੈ ਕੇ ਜਾਊਂ ਗਮੀਆਂ। ਚਾਹੁੰਦਾ ਸੀ ਬਣਨਾ ਫਰਿਸ਼ਤਾ, ਮੈਂ ਬਣ ਗਿਆ ਚੰਡਾਲ। ਕਰਨਾ ਸੀ ਗੁਰੂ ਦਾ ਸਤਿਕਾਰ, ਮੈਂ ਕਰ ਬੈਠਾ ਹੰਕਾਰ। ਚਾਹੁੰਦਾ ਸੀ ਧਰਤੀ ਤੋਂ ਸਿੱਧਾ ਅਸਮਾਨ ਨੂੰ ਲੱਗਣਾ, ਪਰ ਮੇਰਾ ਬੇੜਾ ਹੋ ਗਿਆ ਗਰਕ, ਥੱਲੇ ਪਤਾਲ ਨੂੰ ਧੱਸਦਾ ਜਾ ਰਿਹਾ, ਮੇਰੀ ਬੇੜੀ ਘੁੰਮਣ ਘੇਰੀ 'ਚ ਪੈ ਗਈ। ਮੈਨੂੰ ਬਚਾਓ ਪਾਪੀ ਨੂੰ, ਮੈਂ ਡੁੱਬਦਾ ਜਾ ਰਿਹਾ, ਮੇਰੀ ਬੇੜੀ ਨੂੰ ਪਾਰ ਕਿਨਾਰੇ ਲਾ ਦਿਓ। ਜਿਵੇਂ ਮੱਛਲੀ ਤੜਫਦੀ ਹੈ ਨਾ ਪਾਣੀ ਤੋਂ ਬਿਨਾਂ, ਐਂ ਚਰਨਾਂ 'ਚ ਬੈਠਾ ਤੜਫਦਾ ਹੈ, ਆਪ ਦੀ ਗਲਤੀ ਦੀ ਮਾਫੀ ਮੰਗਦਾ ਹੈ। ਪੰਜਾਂ ਪਿਆਰਿਆਂ ਦੇ ਚਰਨਾਂ 'ਚ ਖੜ ਕੇ ਰੋ ਰੋ ਕੇ ਧਾਹਾਂ ਮਾਰ ਕੇ ਗੁਰੂ ਨਾਲ ਲਾਈ ਹੋਈ ਸ਼ਰਤ ਹੈ, ਕਹੇ ਹੋਏ ਸ਼ਬਦ ਬਖਸ਼ਾਉਣ ਵਾਸਤੇ ਗੁਰੂ ਨੂੰ ਬੇਨਤੀਆਂ ਇਉਂ ਕਰਦਾ।
ਖੜ ਗਿਆ ਗਲ ਪੱਲੂ ਪਾ ਕੇ, ਸੇਵਕ ਫੇਰ ਬੋਲੇ ਜੀ, ਨੈਣੋਂ ਜਲ ਜਾਰੀ ਹੋ ਗਿਆ, ਡਗਮਗ ਦਿਲ ਡੋਲੇ ਜੀ। ਗਲਤੀ ਦੀ ਮਾਫੀ ਚਾਹੁੰਦਾ, ਗਲਤੀ ਦੀ ਮਾਫੀ ਚਾਹੁੰਦਾ, ਦੇ ਦਿਓ ਧਰਵਾਸ ਜੀ, ਡੁੱਬਦੇ ਨੂੰ ਪਾਰ ਲਗਾ ਦੋ, ਮੇਰੀ ਅਰਦਾਸ ਜੀ, ਡੁੱਬਦੇ ਨੂੰ ਪਾਰ ਲਾ ਦਿਓ।
ਉੱਤਰ ਨੂੰ ਵਹਿਣ ਜਲਾਂ ਦੇ ਚਾਹੋ ਜੇ ਬੋੜ ਸਕੋ, ਤੁਹਾਡੇ ਹੱਥ ਵਿੱਚ ਖੁਦਾਈ ਟੁੱਟੀ ਹੋਈ ਜੋੜ ਸਕੋ। ਸਤਿਗੁਰ ਦਾ ਰੂਪ ਖਾਲਸਾ, ਸਤਿਗੁਰ ਦਾ ਰੂਪ ਖਾਲਸਾ, ਤੁਹਾਡੇ ਵਿੱਚ ਵਾਸ ਜੀ, ਡੁੱਬਦੇ ਨੂੰ ਪਾਰ ਲਗਾ ਦੋ, ਮੇਰੀ ਅਰਦਾਸ ਜੀ, ਡੁੱਬਦੇ ਨੂੰ ਪਾਰ ਲਗਾ ਦੋ।
ਉਹ ਸਤਿਗੁਰ ਨੂੰ ਭੇਟਾ ਕਰਨੀ ਲਿਆਇਆ ਸੀ ਢਾਲ ਮੈਂ, ਬਣਨਾ ਸੀ ਅੱਜ ਫਰਿਸ਼ਤਾ, ਬਣ ਗਿਆ ਚੰਡਾਲ ਮੈਂ। ਮਛਲੀ ਦੇ ਵਾਂਗੂ ਤੜਫੇ, ਮਛਲੀ ਦੇ ਵਾਂਗੂ ਤੜਫੇ ਚਰਨਾਂ ਵਿੱਚ ਦਾਸ ਜੀ, ਡੁੱਬਦੇ ਨੂੰ ਪਾਰ ਲਗਾ ਦੋ, ਸਿੱਖ ਦੀ ਅਰਦਾਸ ਜੀ, ਡੁੱਬਦੇ ਨੂੰ ਪਾਰ ਲਾ ਦਿਓ।
ਇਹੋ ਸੀ ਗਿਰਵਰਧਾਰੀ, ਇਹੋ ਰਘੁਰਾਈ ਸੀ, ਇਸੇ ਨੇ ਧਨੁਸ਼ ਤੋੜ ਕੇ ਸੀਤਾ ਪਰਣਾਈ ਸੀ। ਇਸੇ ਦੀ ਮੁਣਜਣ ਲੱਖਾਂ, ਇਸੇ ਦੀ ਮੁਣਜਣ ਲੱਖਾਂ ਕਰਦੇ ਤਲਾਸ਼ ਜੀ, ਡੁੱਬਦੇ ਨੂੰ ਪਾਰ ਲਗਾ ਦੋ, ਮੇਰੀ ਅਰਦਾਸ ਜੀ, ਡੁੱਬਦੇ ਨੂੰ ਪਾਰ ਲੰਘਾ ਦੋ।
ਉਹ ਆਇਆ ਸੀ ਲੈਣ ਮੁਰਾਦਾਂ, ਬਾਜੀ ਗਿਆ ਹਾਰ ਮੈਂ, ਆਲਮ ਦੇ ਮਾਲਕ ਮੂਹਰੇ ਕੀਤਾ ਹੰਕਾਰ ਮੈਂ। ਹੋ ਜੇ ਖੁਸ਼ ਬਾਜਾਂ ਵਾਲਾ, ਹੋ ਜੇ ਖੁਸ਼ ਬਾਜਾਂ ਵਾਲਾ, ਰਹਿ ਗਈ ਨਾ ਆਸ ਜੀ, ਡੁੱਬਦੇ ਨੂੰ ਪਾਰ ਲਾ ਦਿਓ, ਮੇਰੀ ਅਰਦਾਸ ਜੀ, ਡੁੱਬਦੇ ਨੂੰ ਪਾਰ ਲਗਾ ਦੋ।
ਠੰਡੀਆਂ ਜੇ ਹੋਵਣ ਨਜ਼ਰਾਂ ਸੱਚੀ ਸਰਕਾਰ ਦੀਆਂ, ਗਾਵਾਂ ਨਿਤ ਨੂਰੀ ਸਿਫਤਾਂ ਝਾਂਡੇ ਦਰਬਾਰ ਦੀਆਂ। ਚਰਨਾਂ ਵਿੱਚ ਅੰਤ ਬਰਾੜਾ, ਚਰਨਾਂ ਵਿੱਚ ਅੰਤ ਬਰਾੜਾ, ਹੋ ਜੇ ਨਿਵਾਸ ਜੀ, ਡੁੱਬਦੇ ਨੂੰ ਪਾਰ ਲੰਘਾ ਦੋ, ਮੇਰੀ ਅਰਦਾਸ ਜੀ, ਡੁੱਬਦੇ ਨੂੰ ਪਾਰ ਲੰਘਾ ਦੋ।
ਸਾਰੀ ਗੁਰ ਸੰਗਤ ਬੋਲੋ ਸਤਨਾਮ ਸ਼੍ਰੀ ਵਾਹਿਗੁਰੂ। ਲੋ ਪਿਆਰਿਓ, ਇਹ ਤੋਂ ਅੱਗੇ ਦਾ ਇਤਿਹਾਸ ਆਉਣ ਵਾਲੇ ਦੀਵਾਨ ਤੇ ਕਹਿਣ ਦਾ ਯਤਨ ਕਰਾਂਗੇ। ਤੇ ਹੁਣ ਮੈਂ ਸਾਰੀ ਗੁਰ ਸੰਗਤ ਦੇ ਪਾਵਨ ਚਰਨਾਂ 'ਚ ਬੇਨਤੀ ਕਰਾਂ, ਅਮਰ ਕਥਾ ਦਾ ਸਮਾਂ ਹੋ ਚੁੱਕਿਆ ਹੈ।